ਵਹਿਰੂ ਜੀ ਦਾ ਖਾਲਸਾ ਵਹਿਰੂ ਜੀ ਦੀ ਫਤਿਹ ਅੱਜ ਦਾ ਜਿਹੜਾ ਜੁਆਇੰਟਡ ਕਾਲੀ ਦਲ ਦੀ ਮੀਟਿੰਗ ਰੱਖੀ ਗਈ ਸੀ ਉਹਦੇ ਵਿੱਚ ਪਾਰਟੀ ਦੇ ਅਹੁਦੇਦਾਰ ਤੇ ਜ਼ਿਲ੍ਹਾ ਪ੍ਰਧਾਨਾਂ ਦਾ ਐਲਾਨ ਕੀਤਾ ਕਿਉਂ ਕਿ ਪੰਜਾਬ ਦੇ ਵਿੱਚ ਇੱਕ ਪੰਥਕ ਜਥੇਬੰਦੀ ਦੀ ਇਹੀ ਦੀ ਲੋੜ ਆ ਜਿਹੜੀ ਪੰਥਕ ਜਥੇਬੰਦੀ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੰਦ ਕਰੇ 4 ਅਗਸਤ 1982 ਨੂੰ ਕਾਲੀ ਦਲ ਨੇ ਮੋਰਚਾ ਲਾਇਆ ਸੀ ਪਰ ਉਸ ਤੋਂ ਬਾਅਦ ਤਿੰਨ ਵਾਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ ਕਵੇ ਸ੍ਰੀ ਸਿੰਘ ਬਰਨਾਲਾ ਬਣੇ ਕਦੋਂ ਨੇ ਸਰਕਾਰ ਆ ਗਈ ਉਹਨਾਂ ਨੇ ਕਿਸੇ ਨੇ ਵੱਧ ਅਧਿਕਾਰਾਂ ਦੀ ਪੰਜਾਬ ਨੂੰ ਗੱਲ ਨਹੀਂ ਕੀਤੀ ਵੱਧ ਕਿਸਮਤੀ ਇਹ ਹੋਈ ਕਿ ਬਹੁਤ ਸਾਰੇ ਨੌਜਵਾਨ ਬਹੁਤ ਸਾਰੇ ਹਿੰਦੂ ਵੀਰ ਪੁਲਿਸ ਵਾਲੇ ਮਲਾਜਮ ਬਹੁਤ ਸ਼ਹੀਦियां ਹੋਈਆਂ ਪੰਜਾਬ ਦੇ ਉਸ ਖੂਨ ਉਹ ਕੇਵਲ ਤੇ ਕੇਵਲ ਪੰਜਾਬੀਆਂ ਦਾ ਡੁੱਲਿਆ ਤੇ ਉਹਦੇ ਇੱਕ ਇੱਕ ਵੀ ਚੰਡੀਗੜ੍ਹ ਪੰਜਾਬ ਨੂੰ ਪੰਜਾਬੀ ਬੋਲਦੇ ਇਲਾਕੇ ਪੰਜਾਬ ਦੀ ਬਿਜਲੀ ਪੰਜਾਬ ਦੇ ਹੈਡਵਰਕ ਪੰਜਾਬ ਦਾ ਪਾਣੀ ਕੋਈ ਗੱਲ ਨਹੀਂ ਕੀਤੀ ਔਰ ਅਸੀਂ ਉਸ ਇਸ ਬੇਸ ਵਿੱਚ ਲਿਖਿਆ ਕਿ ਜਿਹੜਾ ਮੋਰਚਾ ਲਾਇਆ ਸੀ ਕਾਲੀਦਾਲ ਨੇ ਔਰ 1978 ਜੇ ਸਦੀ ਸਿੰਘ ਬਰਨਾਲੇ ਹੁਣਾ ਨੇ ਭਾਰਤਵਾਦ ਸਾਹਿਬ ਤੋਂ ਲਖਾਇਆ ਸੀ ਅਸੀਂ ਉਹਦੇ ਤੇ ਕੰਮ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ ਔਰ ਅੱਜ ਦਾ ਜੋ ਕਿਸਾਨ ਆ ਉਹ ਖੁਦਕਸ਼ੀਆਂ ਕਰ ਰਿਹਾ ਹੈ ਬੱਚੇ ਬਾਹਰ ਜਾ ਰਹੇ ਆ ਪਾਣੀ ਥੱਲੇ ਜਾ ਰਿਹਾ ਨਸ਼ੇ ਨੇ ਇੱਥੇ ਪੈਰਾ ਵਸਾਲਿਆ ਉਹਦੀ ਖਾਤਰ ਕਾਲੀਦਾਲ ਨੂੰ ਮਜ਼ਬੂਤੀ ਦੀ ਖਾਤਰ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗ ਕਰਾਂਗੇ ਔਰ ਇਹਦਾ ਕਾਫਲਾ ਵਧਾਵਾਂਗੇ ਔਰ ਇਹ ਵੀ ਅਸੀਂ ਨਾਮ ਰੱਖਾਂਗੇ ਕਿ ਜਿਹੜਾ ਨੇ ਪਿਛਲੇ ਸਮੇਂ 'ਚ ਲੋਕਾਂ ਨੇ ਸੰਘਰਸ਼ ਕੀਤਾ ਜਾਂ ਉਹ ਬੰਦੇ ਚੜ੍ਹਾਈ ਕਰਕੇ ਨੌਜਵਾਨੀ ਬਹੁਤ ਆ ਗਈ ਉਹ ਨੌਜਵਾਨੀ ਨੂੰ ਬਹੁਤ ਸਾਰੀਆਂ ਗੱਲਾਂ ਪਿਛਲੇ ਦਾ ਪਤਾ ਹੀ ਨਹੀਂ ਸਿੱਖ ਮੈਂ ਇੱਥੇ ਗੱਲ ਪੁੱਛਣਾ ਚਾਹੁੰਦਾ ਖੱਲ ਦਾ ਸਾਹਿਬ ਨੇ ਬਹੁਤ ਪੈਰਵੀ ਕੀਤੀ ਤੁਸੀਂ ਵੀ ਨਹੀਂ ਹੋ ਸਕਦੇ ਪੈਰਵੀ ਕਰੋਗੇ ਸਿੱਖ ਕਮੇਟੀ ਕਿ ਕਿਸ ਤਰ੍ਹਾਂ ਦਾ ਤੁਹਾਡਾ ਅਜੰਡਾ ਕੀ ਹੋਏਗਾ ਸਾਡਾ ਅਜੰਡਾ ਹੈਗਾ ਵੱਧ ਅਧਿਕਾਰਾਂ ਦਾ ਵੱਧ ਅਧਿਕਾਰਾਂ ਤੋਂ ਵੇਖੋ ਧਰਮ ਯੋਧ ਮੋਰਚੇ ਤੋਂ ਗੱਲ ਚੱਲੇ ਜੇ ਤੁਹਾਨੂੰ ਯਾਦ ਹੋਵੇ ਕਿ ਸਭ ਤੋਂ ਧਰਮਯੋਧ ਮੋਰਚੇ ਚ ਪਹਿਲੀ ਜਿਹੜਾ ਜਥਾ ਸੀ 51 ਸੌ ਦਾ ਪ੍ਰਕਾਸ਼ ਸਿੰਘ ਬਾਦਲ ਲੈ ਕੇ ਪਹਿਲੇ ਦਿਨ ਲੁਧਿਆਣਾ ਜੇਲ ਜਿਹੜੀ ਨਵੀਂ ਬਣੀ ਸੀ ਉਹਦੇ ਚ ਆਇਆ ਸੀ ਉਹ ਔਰ ਉਹ ਜਦੋਂ ਆਪ ਆ ਗਏ ਉਹਨਾਂ ਨੇ ਉਹ ਗੱਲਾਂ ਛੱਡਦੀਆਂ ਗੱਲ ਕੀ ਹੋਈ ਕਿ ਗੱਲ ਵੱਧ ਗਈ ਗੱਲ ਇੱਥੋਂ ਤੱਕ ਵੱਧ ਗਈ ਕਿ ਉਹਦੇ ਕਤਲੋਗਾਰ ਤੱਕ ਗੱਲ ਪਹੁੰਚ ਗਈ ਸਰਕਾਰ ਦਾ ਤਸ਼ੱਦ ਚੱਲ ਪਿਆ ਜਿਹੜੇ ਪੁਲਿਸ ਨੇ ਜਿਹੜਾ ਪੁਲਿਸ ਨੇ ਗਵਰਨਰ ਰਾਜ ਵਿੱਚ ਜਿਹੜੇ ਮੁੰਡੇ ਘਰੋਂ ਚੱਕ-ਚੱਕ ਕੇ ਸ਼ਹੀਦ ਕਰਦੇ ਦਿਸਵਾਂਸਨ ਖਾਲੜਾ ਸਾਡਾ ਸਾਥੀ ਸੀ ਸਾਡੇ ਨਾਲ ਸੀ ਉਹਨਾਂ ਨੇ ਉਹ ਗੱਲਾਂ ਚੱਕੀਆਂ ਕਿ ਜਿਹੜੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਆ ਇੱਕ ਮੰਨ ਲਓ ਕਿਸੇ ਸ਼ਮਸ਼ਾਨ ਘਾਟ ਤੇ 7-8 ਬੰਦੇ ਆਂ ਦਾ ਸ਼ਿਸ਼ਕਾਰ ਕਰਤਾ ਪਤਾ ਕਿਸੇ ਨੂੰ ਨਹੀਂ ਸੀ ਉਹ ਖਾਲੜਾ ਸਭ ਉਹ ਕੱਢ ਰਹੇ ਸੀ ਅਜੀਤ ਸਿੰਘ ਸੀ ਕਿਹੜਾ ਉਹ ਕੇਪੀਐਸ ਗੱਲ ਦਾ ਛੋਕਾ ਸੀ ਉਹਨੇ ਆਖਿਆ ਗੱਲ ਨਹੀਂ ਨਵੇੜੋ ਉਹਨੇ ਚੱਕ ਕੇ 1992 ਚ ਜਦੋਂ ਬਯੰਤ ਸਰਕਾਰ ਬਣੀ ਸੀ ਉਹਨੇ ਚੱਕ ਕੇ ਉਹਨੂੰ ਸ਼ਹੀਦ ਕਰਤਾ ਅਸੀਂ ਜਾ ਕੇ ਚੰਡੀਗੜ੍ਹ ਇਕ ਧਰਨਾ ਲਾਤਾ ਸਾਨੂੰ ਪੁਲਿਸ ਨੇ ਫੜ ਕੇ ਅਰੈਸਟ ਕਰਕੇ ਇੱਕ ਥਾਣੇ ਚ ਲੈ ਕੇ 16 ਸੈਕਟਰ ਦੇ ਵਿੱਚ ਗਾਰਡਰ ਹਾਊਸ ਨੂੰ ਚੱਲ ਰਹੇ ਸੀ ਇੱਕ ਮੈਂ ਇੱਕ ਗੱਲ ਹੋਰ ਤੁਹਾਡੇ ਐਡ ਕਰਨਾ ਚਾਹਨਾ ਕੀ ਤੁਸੀਂ ਕਿਸੇ ਪਾਰਟੀ ਦੇ ਨਾਲ ਚੱਲੋਗੇ ਜਾਂ ਕਿ ਆਪਣੀ ਤੁਸੀਂ ਪਾਰਟੀ ਬਣਾਓ ਨਹੀਂ ਅਸੀਂ ਪਾਰਟੀ ਤਾਂ ਬਣਾਈ ਹੈ ਜੁਆਇੰਟਡ ਕਾਂਦੀ ਪਾਰਟੀ ਹੈ ਪੁਰਾਣੀ ਪਾਰਟੀ ਆ ਇਹ ਤਾਂ ਪੁਰਾਣੀ ਅੱਜ ਦੀ ਥੋੜੀ ਆ ਪਾਰਟੀ ਤਾਂ ਬਣਾਈ ਆ ਪਰ ਅਸੀਂ ਸਾਰੇ ਲੋਕਾਂ ਨੂੰ ਇਕੱਠੇ ਕਰਾਂਗੇ ਉਹਦਾ ਕਾਰਨ ਹੁੰਦਾ ਕਿ ਅੱਜ ਪਾਰਟੀ ਸਾਡੀ ਜੁਆਇੰਟਡ ਕਾਂਦੀ ਦਾ ਮੈਂ ਉਹਦਾ ਕਾਰਜਕਾਰੀ ਪ੍ਰਧਾਨ ਆ ਗੁਰਦੇਵ ਸਿੰਘ ਜਿੰਨੇ ਵਰਸਾ ਪ੍ਰਧਾਨ ਆ ਹੁਣ ਦਿਖਾਂ ਤੇ ਇਹ ਵੀ ਰਹੇਗਾ ਜਿਹੜਾ ਅੱਜ ਤੱਕ ਦਿਖਾ ਤੇ ਰਿਹਾ ਸੱਚ ਕਹਾਤਾ ਪਰ ਅਸੀਂ ਇਸ ਗੱਲ ਤੇ ਖੜੇ ਆ ਕਿ ਜੇ ਪੰਥ ਇਕੱਠੇ ਹੋਈ ਸੌਂਦ ਪੰਨਾ ਅਸਤੀਫਾ ਦੇ ਦੇ। ਕਿ ਯਾਰ ਇਕੱਠੇ ਹੋ ਜੋ ਇੱਕ ਕੋਈ ਬੰਦਾ ਬਣ ਜੇ ਜ਼ਰੂਰੀ। ਹੁਣ ਬਾਦਲ ਵਿਰੋਧੀ ਜਿੰਨੇ ਇਕੱਠੇ ਹੋਣਗੇ ਅਸੀਂ ਉਹਨਾਂ ਦਾ ਸਮਰਥਨ ਕਰਾਂਗੇ ਉਹਨਾਂ ਨਾਲ ਲਾਵਾਂ। ਜਿੰਨੇ ਪ੍ਰਕਾਸ਼ ਕਿਉਂਕਿ ਬਾਦਲ ਨੇ ਇਨਕੇ ਸਾਡਾ ਪਿਓ ਮਾਰਿਆ ਉਹਨੇ ਜਿਹੜਾ ਆਪਦੇ ਰਾਜ ਚ ਜੋ ਪ੍ਰੋਗਰਾਮ ਕੀਤੇ ਆ ਲੋਕਾਂ ਨੂੰ ਲੁੱਟਿਆ ਚਿੱਟਾ ਵੇਚਿਆ ਜਾਂ ਗੁਰੂਗ੍ਰਾਮ ਤੁਸੀਂ ਬੇਅਦਬੀ ਹੋਈ ਜੋ ਕੁਝ ਹੋਇਆ ਉਸ ਕਰਕੇ ਸਾਡੀ ਉਹਦੇ ਨਾਂ ਨਹੀਂ ਬਣਦੀ ਦੂਜੀਆਂ ਸਾਰੀਆਂ ਜਥੇਬੰਦੀਆਂ ਚ ਕਿਉਂਕਿ ਮਨੁੱਖ ਕੋਈ ਵੀ ਪੂਰਾ ਨਹੀਂ ਹੁੰਦਾ ਹਰ ਇੱਕ ਮਨੁੱਖ ਅਧੂਰਾ ਹੁੰਦਾ ਉਹ ਸਾਰੀਆਂ ਮੋੜੀ-ਮੋਟੀ ਕਮੀ ਵੀ ਹੁੰਦੀ ਆ ਤੇ ਚੜ੍ਹਦੀ ਕਲਾ ਵੀ ਹੁੰਦੀ ਆ ਸਾਰਿਆਂ ਨੂੰ ਵਿੱਚ ਕਿਸਾਨ ਜਥੇਬੰਦੀ ਉਹਨਾਂ ਨੂੰ ਇਕੱਠੇ ਕਰਕੇ ਇੱਕ ਅਸੀਂ ਕਾਫਲਾ ਬਣਾ ਕੇ 2027 ਚੋਂ ਲੜਾਂਗੇ ਜਿਹੜੀ ਚੌਣਾ ਸਾਨੂੰ ਪੂਰਨ ਆ ਸਕੇ ਸਾਡੇ ਇਥੇ ਰਸਤਾ ਉੱਥੋਂ ਠੀਕ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਇਹ ਨਵੀਂ ਪਾਰਟੀ ਨਹੀਂ 1979 ਦੀ ਪਾਰਟੀ ਹੈ 99 ਦੀ ਜਦੋਂ ਬਾਬਾ ਗੁਗਿੰਦਰ ਸਿੰਘ ਨੇ 85 ਜਦੋਂ ਇਹ ਪਾਰਟੀ ਬਣਾਈ ਸੀ ਤੇ 99 ਵਿੱਚ ਇੱਕ ਸਾਈਡ ਨੂੰ ਲੁਧਿਆਣਾ ਪੰਜਾਬ ਦੀਆਂ 13 13 ਸੀਟਾਂ ਜਿੱਤੀਆਂ ਸਨ ਜਿਨ੍ਹਾਂ ਵਿੱਚ ਬੀਬੀ ਬਲਾਰਾ ਲੁਧਿਆਣਾ ਤੋਂ ਜਿੱਤੇ ਸੀ ਸਿਮਰਜੀਤ ਮਾਨ ਸਿੰਘ ਜੇਲ੍ਹ ਬੈਠੇ ਜਿੱਤੇ ਸਨ ਇਹ ਉਹ ਪਾਰਟੀ ਹੈ ਜਿੰਦੇ ਅੱਜ ਪ੍ਰਦੀਪ ਸਿੰਘ ਮਟਿੰਡਾ ਜਿਹੜੇ ਉਸ ਟਾਈਮ ਬਹੁਤ ਸੰਘਰਸ਼ੀ ਸੀ ਬਾਬਾ ਜੁਗਿੰਦਰ ਸਿੰਘ ਦਾ ਨਾਂ ਰਹਿਸਨ ਉਹ ਜਿਹੜਾ ਸਾਡੇ ਪੰਜਾਬ ਦੇ ਪ੍ਰਧਾਨ ਨੇ ਇਹ ਸਾਡੇ ਨਾਲ ਖੜੇ ਅਸੀਂ ਤੁਸੀਂ ਕਾਰਜਕਾਰੀ ਪ੍ਰਧਾਨ ਨੇ ਇਹ ਪਾਰਟੀ ਬਹੁਤ ਪੁਰਾਣੀ ਹੈ ਤੇ ਸੰਘਰਸ਼ ਅੱਜ ਵੀ ਰਹੇਗਾ ਸਾਡਾ ਏਜੰਡਾ ਇਹ ਹੈ ਕਿ 27 ਦੀ ਸੀ ਪੂਰੀ ਅਸੀਂ ਆਪਣਾ ਰਾਜ ਆਪ ਕਰਨਾ ਚਾਹੁੰਦੇ ਆ ਪੰਜਾਬ ਜਿਵੇਂ ਲੈਂਡ ਪੂਲਿੰਗ ਹੁਣ ਆਇਆ ਹੈ ਇਹ ਜਿਹੜਾ ਦਿੱਲੀ ਤੋਂ ਆ ਕੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਨੇ ਅਸੀਂ ਇਹਦੇ ਖਿਲਾਫ ਆ ਅਸੀਂ ਪੰਜਾਬੀ ਆਪਣਾ ਰਾਜ ਆਪ ਚਾਹੁੰਦੇ ਆ ਜਿੰਦੇ ਨਾਲ ਸਾਡੇ ਜਿਹੜਾ ਖਾਮਕਿਆਲੀ ਹੋਏ ਪਾਰਟੀ ਕੋਈ ਵੀ ਹੋਏਗੀ ਭਾਵੇਂ ਜਿਹੜੀ ਬਾਦਲਾਂ ਦੇ ਖਿਲਾਫ ਹੋਵੇ ਪੰਜਾਬ ਪੰਥਰ ਸਰਦਾਰ ਬਣਾਣ ਦੀ ਹੋਵੇ ਅਸੀਂ ਉਹਨਾਂ ਦੀ ਹਰ ਕੁਰਬਾਨੀ ਕਰਨ ਤਿਆਰ ਆਂ ਸਾਨੂੰ ਕਿਸੇ ਲਾਲਚ ਦੀ ਲੋੜ ਨਹੀਂ ਸਾਨੂੰ ਜੇ ਵੀ ਪਿੱਛੇ 20-20 ਜਗ੍ਹਾ ਤੇ ਵੀ ਖੜਾ ਕਰ ਦੇਣਗੇ ਕੋਈ ਉਹਦੀਆਂ ਦੀ ਲੋੜ ਨਹੀਂ ਅਸੀਂ ਪੰਥ ਦੇ ਨਾਲ ਆਂ ਅੱਗੇ ਵੀ ਦੋ ਸੀਟਾਂ ਪਰ ਜਿਹੜੀ ਦਿੱਤੀਆਂ ਨੇ ਸਾਡੇ ਸਮਰਥਨ ਦੇ ਨਾਲ ਦਿੱਤੀਆਂ ਗਿਆ ਨੇ ਸਰਜੀ ਸਿੰਘ ਕੇ ਭਟੇ ਤੋਂ ਦਿੱਤੇ ਨੇ ਜਿਹੜੇ ਇਹ ਜਾਰੀ ਸਨ ਉੱਥੇ ਮੁੱਗੇ ਤੋਂ ਭਾਈ ਰੁਪਤਾ ਸਿੰਘ ਜਿਹੜੀ ਇਸ ਲਈ ਤੇ ਭਾਈ ਗੁਰਦੀਪ ਸਿੰਘ ਟੈਂਡਾ ਜਿਹੜੇ ਚਾਰ ਜੀ ਸਨ ਰੋਡੇ ਸਾਹਿਬ ਦੇ ਪੂਰਾ ਸਮਰਥਨ ਸੀ ਤੇ ਉਹ ਤਾਂ ਹੀ ਦਿੱਤੀਆਂ ਗਿਆ ਨੇ ਭਾਈ ਅਮਰਿਤਪਾਲ ਦਸੇ ਦਾ ਵੀ ਸਮਰਸਤ ਰਸਈ ਕੀਤਾ ਸੀ ਠੀਕ ਹੈ ਅੱਜ ਉਹ ਵੀ ਸਾਡੇ ਨਾਲ ਲੇਕੋ ਫਰਕ ਨਹੀਂ ਹੈਗਾ ਪਰ ਅਸੀਂ ਸਾਰੇ ਇੱਕ ਮੋਟੋ ਕੇ ਲੜਾਂਗੇ ਸਤਾਈ ਦੀ ਤਿਆਰੀ ਪੂਰੀ ਤਰ੍ਹਾਂ ਆ ਰਹੀ ਸਨਰਸਦੀ ਵਿਗਲ ਵੱਜ ਚੁੱਕਾ ਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਯੂਨਾਈਟਿਡ ਕਾਲੀ ਦਲ ਨੇ ਪੰਜਾਬ ਦੇ ਵਿੱਚ ਜਿਹੜਾ ਨਾਦਰ ਸ਼ਾਹੀ ਫਰਮਾਨ ਜਾਰੀ ਹੋਇਆ ਹੈ ਜ਼ਬਰਨ ਲੋਕਾਂ ਦੀਆਂ ਜ਼ਮੀਨਾਂ ਜ਼ਬਤ ਕਰਨ ਦਾ ਅੱਜ ਉਹਦੇ ਖਿਲਾਫ ਆਪਣਾ ਸੰਘਰਸ਼ ਸ਼ੁਰੂ ਕਰਨ ਵਾਸਤੇ ਅੱਜ ਪੂਰੇ ਪੰਜਾਬ ਦੀ ਯੂनाइटेड ਅਕਾਲੀ ਦਲ ਜਿਸ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਬਠੰਡਾ ਜੀ ਨੇ ਉਹਨਾਂ ਨੇ ਅੱਜ ਆ ਇੱਥੇ ਮੀਟਿੰਗ ਸਰਦੀ ਔਰ ਮੀਟਿੰਗ ਹਲੇ ਚੱਲ ਰਹੀ ਹੈਗੀ ਹੈ ਔਰ ਸਾਰਿਆਂ ਦਾ ਆ ਇੱਕ ਮਤ ਹੈਗੇ ਨੇ ਆ ਤੁਹਾਨੂੰ ਪ੍ਰੈਸ ਨੋਟ ਵੀ ਦੇ ਰਹੇ ਹੈਗੇ ਆ ਬਈ ਆਹ ਜਿਹੜਾ ਸਰਕਾਰ ਨੇ ਜ਼ਬਰਨ ਨਾਦਰਸ਼ਾਈ ਫਰਮਾਨ ਜਾਰੀ ਕਰਕੇ ਲੈਂਡ ਪੁਲਿੰਗ ਦੇ ਵਿਰੁੱਧ ਉਹਨੂੰ ਬਹੁਤ ਜ਼ੋਰਦਾਰ ਸੰਘਰਸ਼ ਕਰਨ ਦਾ ਐਲਾਨ ਕਰਨ ਜਾ ਰਹੇ ਹੈਗੇ ਨੇ ਔਰ ਮੈਂ ਇਹਦੇ ਵਿੱਚ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵੀ ਪਿਛਲੇ 2 ਦਿਨਾਂ ਤੋਂ ਸਾਡੇ ਲੁਧਾਨਾ ਸ਼ਹਿਰ ਦੇ ਵਪਾਰੀਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਲਾਲਾ ਜੀ ਆਪਣੀ ਜ਼ਮੀਨ ਦੇ ਕਾਗਜ਼ ਲਿਆਓ ਜਾਂ ਫਿਰ ਅਸੀਂ ਆਈਏ ਤੇ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਪੰਜਾਬ ਦੇ ਪੁਲਿਸ ਅਫਸਰ ਸਾਹਿਬਾਨ ਨੂੰ ਚਾਹੇ ਉਹ ਆਈਪੀਐਸ ਅਫਸਰ ਸਾਹਿਬਾਨ ਨੇ ਚਾਹੇ ਪੀਪੀਐਸ ਨੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ ਹਾਨੂੰ ਸਰਕਾਰ ਨੇ ਜੋ ਤਾਕਤ ਦਿੱਤੀ ਹੈਗੀ ਹੈ ਐਜ਼ ਅ ਪੁਲਿਸ ਆਫੀਸਰ ਉਹ ਜੰਦਾ ਨੂੰ ਨਿਆਂ ਦੇਣ ਵਾਸਤੇ ਹੈ ਸਰਕਾਰਾਂ ਆਂਦੀਆਂ ਸਰਕਾਰਾਂ ਜਾਂਦੀਆਂ ਪਰੰਤੂ ਤੁਸੀਂ ਇੱਥੇ ਹੀ ਪੰਜਾਬ ਦੀ ਸੇਵਾ ਕਰਨੀ ਹੈ ਔਰ ਲੋਕਾਂ ਨੂੰ ਨਿਆਂ ਦੇਣਾ ਹੈ ਤੁਸੀਂ ਇਸ ਕਰਪਟ ਗਵਰਨਮੈਂਟ ਦੇ ਆਮ ਆਦਮੀ ਪਾਰਟੀ ਦੇ ਜਿਹਦਾ ਸਰਗਣਾ ਕੇਜਰੀਵਾਲ ਹੈਗਾ ਜੋ ਦਿੱਲੀ ਨੂੰ ਲੁੱਟ ਕੇ ਉਹਨੂੰ ਪੰਜਾਬ 'ਚ ਡੇਰਾ ਪਾ ਕੇ ਬਹਿ ਗਿਆ ਜਿਸਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਆਪਣੀ ਕਟਪੁਤਲੀ ਬਣਾ ਲਿਆ ਔਰ ਉਹਨਾਂ ਤੋਂ ਜ਼ਬਰਨ ਗੈਰ ਕਾਨੂੰਨੀ ਕੰਮ ਕਰਵਾ ਰਹੇ ਨੇ ਲਾਈਕ ਆ ਲੈਂਡ ਪੂਲਿੰਗ ਪਾਲਿਸੀ ਤੇ ਮੈਂ ਸਾਰੇ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦਾ ਹਾਂ ਵੀ ਤੁਸੀਂ ਚਾਹੇ ਸੀਐਮ ਹੋਵੇ ਚਾਹੇ ਇਹਨਾਂ ਦਾ ਸਰਗਨਾ ਕੇਜਰੀਵਾਲ ਹੋਵੇ ਬਿਲਕੁਲ ਵੀ ਇਹਨਾਂ ਦੇ ਗਲਤ ਆਰਡਰਾਂ ਨੂੰ ਨਾ ਮੰਨਿਓ ਇਤਿਹਾਸ ਗਵਾ ਹੈਗਾ ਵੀ ਸਰਕਾਰਾਂ ਦੇ ਕਹੇ ਤੇ ਜੋ ਜੋ ਪੁਲਿਸ ਅਫਸਰਾਂ ਨੇ ਆਮ ਨਾਗਰਿਕਾਂ ਨਾਲ ਜੇ ਧੱਕਾ ਕੀਤਾ ਹੈ ਕਿ ਉਹ ਉਹਨਾਂ ਨੂੰ ਵੀ ਜੇਲ੍ਹਾਂ ਭੁਗਦਰੀਆਂ ਪਈਆਂ ਔਰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਣੀਆਂ ਉਤਰਣੀਆਂ ਪਈਆਂ ਸੋ ਵਾਹਿਗੁਰੂ ਦਾ ਖੋਫ ਮਨ ਦੇ ਵਿੱਚ ਰੱਖਿਓ ਜ਼ਰੂਰ ਔਰ ਇਨਸਾਫ ਦਿਓ ਡਟ ਕੇ ਖੜੋ ਆ ਪੰਜਾਬ ਨੂੰ ਲੁੱਟਣ ਵਾਸਤੇ ਆਏ ਹੈਗੇ ਨੇ ਇਹਨਾਂ ਨੂੰ ਅਸੀਂ ਸਾਰੇ ਅੱਜ ਸਾਡੇ ਵਪਾਰੀਆਂ ਦੇ ਨਾਲ ਯੂਨਾਈਟਿਡ ਕਾਲੀ ਦਲ ਨੇ ਵਿਸ਼ੇਸ਼ ਤੌਰ ਤੇ ਸਾਨੂੰ ਆਪਣਾ ਆਸ਼ਵਾਸਨ ਦਿੱਤਾ ਹੈ ਵੀ ਅਸੀਂ ਇਸ ਦਾ ਅਗਰ ਵਪਾਰੀਆਂ ਨਾਲ ਧੱਕਾ ਹੋਊਗਾ ਕਿਸਾਨਾਂ ਨਾਲ ਤਾਂ ਹੋ ਹੀ ਰਿਹਾ ਹੈਗਾ ਸਾਰੀਆਂ ਸੰਘਰਸ਼ ਕਮੇਟੀਆਂ ਮਿਲ ਕੇ ਅਸੀਂ ਇਹਦਾ ਜ਼ੋਰਦਾਰ ਵਿਰੋਧ ਕਰਾਂਗੇ ਤੇ ਪੁਲਿਸ ਅਫਸਰਾਂ ਨੂੰ ਸਹਬਾਨਾਂ ਨੂੰ ਖਾਸ ਖਾਸ ਤੌਰ ਤੇ ਮੇਰੀ ਬੇਨਤੀ ਹੈ ਵੀ ਤੁਸੀਂ ਇਹਨਾਂ ਦੇ ਗਲਤ ਆਰਡਰਾਂ ਨੂੰ ਬਿਲਕੁਲ ਨਾ ਮੰਨਿਓ ਔਰ ਬਿਲਕੁਲ ਵੀ ਗੈਰ ਕਾਨੂੰਨੀ ਕੋਈ ਧਮਕਾਨ ਵਾਲੇ ਫੋਨ ਨਾ ਕਰਿਓ ਕਈਆਂ ਨੇ ਜਿਹੜੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਆਫਿਸਿਸ ਤੋਂ ਜਿਹੜੇ ਵਪਾਰੀਆਂ ਨੂੰ ਫੋਨ ਗਏ ਉਹਨਾਂ ਦੀ ਰਿਕਾਰਡਿੰਗਾਂ ਹੋ ਗਈਆਂ ਹੈਗੀਆਂ ਬਹੁਤ ਜਲਦੀ ਉਹ ਰਿਕਾਰਡਿੰਗਸ ਵੀ ਜਨਤਕ ਕਰ ਦਿੱਤੀਆਂ ਜਾਣਗੀਆਂ ਫਿਰ ਕੱਲ ਨੂੰ ਆਪਸ ਵਿੱਚ ਟਕਰਾਵ ਹੋਰ ਵਧੇਗਾ ਤੇ ਇਸ ਕਾਰਨ ਆਹ ਗੈਰ ਕਾਨੂੰਨੀ ਆਰਡਰਾਂ ਤੋਂ ਬਚਿਓ ਔਰ ਨਿਆਂ ਦਿਓ ਪੰਜਾਬੀਆਂ ਨੂੰ ਸੋ ਆਹੀ ਮੈਂ ਬੇਨਤੀ ਕਰਦਾ ਅਸੀਂ ਸਾਰੇ ਮਿਲ ਕੇ ਇਸ ਲੈਂਡ ਪੁਲਿੰਗ ਦਾ ਵਿਰੋਧ ਕਰਾਂਗੇ ਆ ਟੋਟਲ ਗਵਰਨਮੈਂਟ ਫੇਲ ਹੋ ਚੁੱਕੀ ਹੈਗੀ ਹੈ ਸਾਰੇ ਸਰਕਾਰੀ ਮਹਿਕਮਿਆਂ ਦੇ ਵਿੱਚ ਭ੍ਰਸ਼ਟਾਚਾਰ ਦੀ ਸੀਮਾਵਾਂ ਲੰਘ ਚੁੱਕੀਆਂ ਹੈਗੀਆਂ ਆਓ ਸਾਰੇ ਪੰਜਾਬੀਓ ਸਾਰੇ ਵਪਾਰੀਓ ਘਬਰਾਣ ਦੀ ਲੋੜ ਨਹੀਂ ਜੇ ਅਸੀਂ ਇਕੱਠੇ ਆਂ ਅੱਜ ਸਿੱਖ ਕਿਸਾਨ ਮੋਰਚੇ ਦੇ ਰਾਜਵਾਲ ਸਾਹਿਬ ਨੇ ਵੀ ਸਾਨੂੰ ਸਪੋਰਟ ਦਿੱਤੀ ਹੈਗੀ ਆ ਆਪਾਂ ਕਿਸਾਨ ਭਰਾਵਾਂ ਨਾਲ ਖੜੇ ਆ ਕਿਸਾਨ ਭਰਾ ਜਿਹਨਾਂ ਦੀ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ ਜ਼ਮੀਦਾਰਾਂ ਦੀਆਂ ਅਸੀਂ ਉਹਨਾਂ ਨਾਲ ਖੜੇ ਆ ਸਾਡੇ ਨਾਲ ਖੜੇ ਆ ਆਪਾਂ ਮਿਲ ਕੇ ਆਹ ਬਿੱਲਾਂ ਨੂੰ ਰਿਜੈਕਟ ਕਰਾਵਾਂ